ਹੰਸ ਦੇ ਵੱਲੋਂ ਕਿਸਾਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ। ਵਿਰੋਧ ਕਰਨ ਵਾਲੇ ਕਿਸਾਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਸਾਰਿਆਂ ਦੇ ਨਾਮ ਨੋਟ ਕਰ ਲਵੋ, ਇਹਨਾਂ ਨੂੰ ਇੱਕ ਦੋ ਦਿਨ ਹੋਰ ਕਰ ਲੈਣ ਦਿਓ ਤਾਂ ਇਹ ਪੈਰਾਂ ਦੇ ਵਿੱਚ ਆ ਕੇ ਮੱਥਾ ਟੇਕਣਗੇ। ਹੰਸਰਾਜ ਹੰਸ ਕਹਿ ਰਹੇ ਨੇ ਕਿ 2 ਤਰੀਕ ਨੂੰ ਯੁੱਗ ਪਲਟਾ ਦਿਆਂਗੇ, ਮੇਰੀ ਬੋਲੀ ਨਰਮ ਹੈ ਪਰ ਕੰਮ ਨਹੀਂ। ਹੰਸਰਾਜ ਹੰਸ ਨੇ ਕਿਹਾ ਕਿ 2 ਤਰੀਕ ਤੋਂ ਬਾਅਦ ਇਹਨਾਂ ਖੱਬੀ ਖਾਨਾਂ ਨੂੰ ਮੈਂ ਦੱਸਾਂਗਾ, ਛਿੱਤਰ ਖਾਧੇ ਬਗੈਰ ਇਹਨਾਂ ਨੇ ਬੰਦੇ ਨਹੀਂ ਬਣਨਾ। ਇਸ ਕਿਸਮ ਦੀ ਹੰਸਰਾਜ ਹੰਸ ਦੇ ਵੱਲੋਂ ਸ਼ਬਦਾਵਲੀ ਵਰਤੀ ਜਾ ਰਹੀ ਹੈ ਔਰ ਸਪੀਚ ਦੇ ਦੌਰਾਨ ਉਹਨਾਂ ਨੇ ਇਹ ਸਾਰਾ ਕੁਝ ਜ਼ਿਕਰ ਕੀਤਾ ਹੈ। ਤੁਹਾਨੂੰ ਸੁਣਾਉਂਦੇ ਹਾਂ।
ਉਹਨਾਂ ਕਹੋ ਉੱਥੇ ਡਾਂਗਾਂ ਖਾਧੀਆਂ ਤੁਸੀਂ ਬਾਜ਼ਾਰ 'ਚ ਲਾ ਲਿਆ ਤੋਂ ਪਰਸੋਂ, ਉੱਥੇ ਫੇਰ ਬਹਿ ਜਾਂਦੇ ਜਾ ਕੇ ਹੋਰ ਖਾਂਦੇ ਡਾਂਗਾਂ ਹੈ। ਇਹ ਤਾਂ ਮੇਰੇ ਸਾਂਭੇ ਹੋਇਆ, ਮੈਂ ਮਿੰਨਤਾਂ ਪਾਉਂਦਾ ਰਹਿੰਦਾ, ਕਿਸੇ ਨਾਲ ਲੜਿਓ ਨਾ, ਫਸਾਦ ਨਾ ਕਰੋ ਪਿੰਡ 'ਚ, ਰੋਜ਼ ਅਪੀਲ ਕਰਦਾ। ਨਹੀਂ ਤਾਂ ਬਾਬਾ ਜੀਵਨ ਸਿੰਘ ਦੀਆਂ ਫੌਜਾਂ ਜਾਂ ਗਰੀਬ ਆਦਮੀ ਨੂੰ ਜਦੋਂ ਗੁੱਸਾ ਆ ਜਾ ਅੱਗ ਲਾ ਦਿੰਦਾ ਧਰਤੀ ਨੂੰ। ਗਰੀਬ ਦੇ ਗੁੱਸੇ ਤੋਂ ਬਚੋ, ਗਰੀਬ ਦੀ ਬਦਦੁਆ ਤੋਂ ਬਚੋ। ਮੇਰਾ ਸੁਨੇਹਾ ਜ਼ਰੂਰ ਦੇ ਦਿਓ ਉਹਨਾਂ ਨੂੰ ਜਿਹੜੇ ਤੁਹਾਨੂੰ ਗਾਲੀ ਗਲੋਚ ਕੱਢ ਕੇ ਗਏ, ਸਮਝੋ ਆਪਣੇ ਮਾਂ-ਬਾਪ ਨੂੰ ਉਹ ਕੱਢ ਰਿਹਾ। ਔਰ 2 ਤਰੀਕ ਤੋਂ ਬਾਅਦ ਮੈਂ ਦੇਖੂਗਾ ਕਿਹੜਾ ਖੱਬੀ ਖਾਨ ਖੰਘਦਾ ਇੱਥੇ। ਯਾਰ ਕੋਈ ਸ਼ਰਾਫਤ ਦਾ ਜ਼ਮਾਨਾ ਹੀ ਨਹੀਂਗਾ। ਪੈਰਾਂ 'ਚ ਪਿਆ ਨੂੰ ਪੈਰਾਂ 'ਚ ਮੱਥਾ ਟੇਕਦਾ ਤੁਸੀਂ ਦੇਖਦੇ ਹੋਣੇ। ਮੈਂ ਇੱਕ ਦਿਨ ਏਦਾਂ ਸਿਰ ਕਰ ਦਿੱਤਾ, ਮੈਂ ਕਿਹਾ ਸਿਰ ਚਾਹੀਦਾ ਸਿਰ ਲੈ ਲਓ, ਤੁਸੀਂ ਸਾਡੇ ਭਾਈ ਆ, ਗੁੱਸੇ 'ਚ ਆ। ਇਹਨਾਂ ਦੇ ਬੰਦੇ ਬਣਨਾ ਨੇ ਛਿੱਤਰਾਂ ਤੋਂ ਬਿਨਾਂ, ਔਰ ਤੁਸੀਂ ਕੁਛ ਨਹੀਂ ਬਣਨੇ। ਛਿੱਤਰ ਦੇਖਿਓ ਇੱਧਰ ਕਿਦਾਂ ਦੇ।
ਹੰਸਰਾਜ ਜੀ, ਹੰਸਰਾਜ ਜੀ।
ਉਧਰ ਪੰਜਾਬ ਦੌਰੇ ਤੇ ਅਰਵਿੰਦ ਕੇਜਰੀਵਾਲ ਨੇ ਤਾਂ ਦੱਸਦੀ ਕਿ ਅੰਮ੍ਰਿਤਸਰ ਦੇ ਵਿੱਚ ਰੋਡ ਸ਼ੋਅ ਕੀਤਾ ਗਿਆ। 2 ਦਿਨਾਂ ਦੌਰੇ ਤੇ ਨੇ ਤਾਂ ਕੁਲਦੀਪ ਸਿੰਘ ਧਾਲੀਵਾਲ ਦੇ ਲਈ ਸਮਰਥਨ ਜੁਟਾਇਆ ਗਿਆ ਹੈ। ਕੇਜਰੀਵਾਲ ਦੀ ਪੰਜਾਬ ਦੇ ਲੋਕਾਂ ਨੂੰ ਭਾਵੁਕ ਅਪੀਲ ਵੀ ਸਾਹਮਣੇ ਆਈ ਹੈ। ਉਹਨਾਂ ਨੇ ਕਿਹਾ ਕਿ ਜੇਲ੍ਹ ਤੋਂ ਮੇਰੀ ਆਜ਼ਾਦੀ ਤੁਹਾਡੇ ਹੱਥ ਹੈ ਔਰ ਉਹਨਾਂ ਕਿਹਾ ਕਿ ਝਾੜੂ ਦਾ ਬਟਨ ਦਬਾ ਕੇ ਮੇਰੀ ਆਜ਼ਾਦੀ ਪੱਕੀ ਕਰੋ, ਤਾਂ ਇਸ ਵਾਰ ਸੰਵਿਧਾਨ ਬਚਾਉਣ ਦੇ ਲਈ ਵੋਟ ਕਰੋ। ਅਰਵਿੰਦ ਕੇਜਰੀਵਾਲ ਦਾ ਕਹਿਣਾ ਹੈ। ਸੀਐਮ ਮਾਨ ਵੀ ਨਾਲ ਮੌਜੂਦ ਰਹੇ ਨੇ। ਤਸਵੀਰਾਂ ਉਸ ਮੌਕੇ ਦੀਆਂ ਨੇ ਜਦੋਂ ਅੰਮ੍ਰਿਤਸਰ ਦੇ ਵਿੱਚ ਰੋਡ ਸ਼ੋਅ ਕੱਢਿਆ ਜਾ ਰਿਹਾ ਸੀ।
अब ये लोग कह रहे हैं 20 दिन के बाद मेरे को जेल जाना पड़ेगा दोबारा। मैं जेल जाऊंगा कि नहीं जाऊंगा ये आपके ऊपर निर्भर करता है। अगर आप झाड़ू का बटन दबा दोगे मेरे को जेल जाने की जरूरत नहीं पड़ेगी, और अगर दूसरा बटन दबाओगे तो मेरे को जेल जाना पड़ेगा। जब आप वोट डालने जाओ तो ये याद रखना, जब आप बटन दबा रहे हो याद रखना कि बटन आप केजरीवाल की आजादी के लिए दबा रहे हो, केजरीवाल को जेल भेजने के लिए दबा रहे हो।
ਤੇ ਜਦੋਂ ਇਹ ਐਮਪੀ ਬਣ ਗਏ ਤਾਂ ਪਾਰਲੀਮੈਂਟ 'ਚ ਇਹਨਾਂ ਨੂੰ ਤਾਂ ਮਾਈਕ ਦੀ ਵੀ ਲੋੜ ਨਹੀਂ, ਇੰਨੀ ਉੱਚੀ ਆਵਾਜ਼ ਆ, ਇੰਨਾ ਉੱਚਾ ਕੱਦ ਹੈ, ਇਹ ਤਾਂ ਬਿਨਾਂ ਮਾਈਕ ਤੋਂ ਬੋਲਿਆ ਕਰਨਗੇ। ਮਜਾਲ ਆ ਕੋਈ 1 ਰੁਪਈਆ ਵੀ ਕੋਈ ਸਰਕਾਰ ਪੰਜਾਬ ਦਾ ਮਾਰ ਕੇ ਦਿਖਾ ਦੇ, 1 ਰੁਪਈਆ ਵੀ, 1 ਰੁਪਈਆ ਵੀ। ਸੋ।
ਤੁਸੀਂ ਏਕਾ ਰੱਖਿਓ। ਉਦੋਂ ਪਹਿਲਾਂ 25 ਤਰੀਕ ਨੂੰ ਦਿੱਲੀ 'ਚ ਵੋਟਾਂ ਨੇ, ਤੁਹਾਡੀਆਂ ਰਿਸ਼ਤੇਦਾਰੀਆਂ ਹੋਣਗੀਆਂ, ਦੋਸਤ ਮਿੱਤਰ ਹੋਣਗੇ, ਉਹਨਾਂ ਨੂੰ ਵੀ ਕਹਿ ਦਿਓ। ਦਿੱਲੀ 'ਚ ਤਾਂ ਨਾਰਾ ਚੱਲੀ ਜਾਂਦਾ ਇੱਕ, 25 ਮਈ ਭਾਜਪਾ ਗਈ। ਸੋ ਦਿੱਲੀ ਦੇ ਵਿੱਚ ਤਾਂ ਨਾਰਾ ਚੱਲ ਪਿਆ ਹੈ ਤੇ ਆਪਣੇ ਹੈਗਾ ਕਿ ਇਸ ਵਾਰ ਪੰਜਾਬ ਬਣੇਗਾ ਹੀਰੋ 13-0। ਇਸ ਵਾਰ ਪੰਜਾਬ ਬਣੇਗਾ ਹੀਰੋ, ਪੰਜਾਬ ਬਣੇਗਾ ਹੀਰੋ। ਸੋ ਵੀਰੋ, ਤੁਸੀਂ ਆ ਜਿਹੜਾ ਪਿਆਰ ਜਨੂਨ ਦਿਖਾ ਰਹੇ ਹੋ, ਘਰਾਂ ਦੇ ਵਿੱਚੋਂ ਬੱਚੇ, ਮਾਵਾਂ, ਭੈਣਾਂ, ਬਜ਼ੁਰਗ ਬਾਹਰ ਨਿਕਲ ਕੇ ਮਾਨ ਸਨਮਾਨ ਦੇ ਰਹੇ ਹੋ। ਅੱਜ ਕੱਲ੍ਹ ਲੀਡਰ ਨੂੰ ਕਿੱਥੇ ਦੇਖਣ ਆਉਂਦਾ ਕੋਈ? ਆਹ ਹਾਰ ਤੁਸੀਂ ਕਈ ਕੁਇੰਟਲ ਹਾਰ ਸੁੱਟ ਦਿੰਦੇ ਹੋ ਗੱਡੀ ਤੇ, ਇਹ ਤਾਂ ਸਾਡਾ ਕੋਈ ਪਿਛਲੇ ਜਨਮ ਦਾ ਪੁੰਨ ਹੀ ਹੈ ਜਿਹੜਾ ਸਾਨੂੰ ਪਿਆਰ ਮਿਲਦਾ। ਨਹੀਂ ਤਾਂ ਦੂਜੇ ਪਾਸੇ ਅਕਾਲੀ ਦਲ ਵਾਲੇ, ਕਾਂਗਰਸ ਵਾਲੇ ਤੇ ਬੀਜੇਪੀ ਵਾਲੇ ਨੇ, ਇਹਨਾਂ ਨਾਲ ਹੱਥ ਮਿਲਾਉਣ ਤੋਂ ਬਾਅਦ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਸੋ ਇਹਨਾਂ ਤੋਂ ਨਾ ਕੋਈ ਉਮੀਦ ਰੱਖਿਓ। ਆਪਾਂ ਨੇ ਇਕੱਠੇ ਹੋ ਕੇ ਕੱਲ ਨੂੰ ਪਤਾ ਲੱਗ ਜੂਗਾ ਸ਼ਾਮ ਤੱਕ ਕਿ ਆਪਣਾ ਬਟਨ ਕਿੰਨਵੇਂ ਨੰਬਰ ਤੇ ਹੈ। ਬਟਨ ਜਿੰਨਵੇਂ ਮਰਜ਼ੀ ਨੰਬਰ ਤੇ ਹੋਵੇ, ਆਉਣਾ ਆਪਾਂ ਪਹਿਲੇ ਨੰਬਰ ਤੇ ਹੈ।
ਤਾਂ ਪੰਜਾਬ ਦੌਰੇ ਤੇ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਔਰ ਕੇਜਰੀਵਾਲ ਦਰਬਾਰ ਸਾਹਿਬ ਨਤਮਸਤਕ ਹੋਏ ਨੇ। ਗੁਰੂ ਸਾਹਿਬ ਦਾ ਆਸ਼ੀਰਵਾਦ ਲਿਆ ਗਿਆ ਹੈ, ਦੁਰਗਿਆਣਾ ਮੰਦਿਰ ਵੀ ਮੱਥਾ ਟੇਕਿਆ ਹੈ। ਤਾਂ ਅੱਜ ਵੀ ਉਹਨਾਂ ਦੇ ਵੱਲੋਂ ਅੰਮ੍ਰਿਤਸਰ ਦੇ ਵਿੱਚ ਹੀ ਦੱਸ ਦਈਏ ਕਿ ਦੂਸਰਾ ਦਿਨ ਹੈ। ਤਾਂ ਇਹ ਪਹਿਲੀ ਤਸਵੀਰ ਹੈ ਸ਼੍ਰੀ ਦਰਬਾਰ ਸਾਹਿਬ ਦੀ ਔਰ ਦੁਰਗਿਆਣਾ ਮੰਦਿਰ ਦੀ ਦੂਜੀ ਤਸਵੀਰ, ਜਦੋਂ ਮੱਥਾ ਟੇਕਿਆ ਗਿਆ ਹੈ, ਜਦੋਂ ਨਤਮਸਤਕ ਹੋਏ ਨੇ ਅਰਵਿੰਦ ਕੇਜਰੀਵਾਲ। ਤਾਂ 2 ਦਿਨਾਂ ਦੌਰੇ ਤੇ ਨੇ ਅਰਵਿੰਦ ਕੇਜਰੀਵਾਲ ਪੰਜਾਬ ਦੇ ਵਿੱਚ ਔਰ ਦੱਸ ਦਈਏ ਕਿ ਵਾਲਮੀਕ ਤੀਰਥ ਦੇ ਵਿੱਚ ਅੱਜ ਮੱਥਾ ਟੇਕਿਆ ਜਾਏਗਾ। ਕੱਲ ਦੀ ਗੱਲ ਹੈ, ਤਾਂ ਕੱਲ ਦੀਆਂ ਇਹ ਤਸਵੀਰਾਂ ਨੇ ਜਦੋਂ ਦਰਬਾਰ ਸਾਹਿਬ ਔਰ ਦੁਰਗਿਆਣਾ ਮੰਦਿਰ 'ਚ ਨਤਮਸਤਕ ਹੋਏ ਸਨ। ਲੋਕ ਸਭਾ ਚੋਣਾਂ ਦੇ ਵਿਚਾਲੇ ਗੱਲ ਕਰਦੇ ਹਾਂ ਸੰਗਰੂਰ ਤੋਂ ਉਮੀਦਵਾਰ ਸਿਮਰਨਜੀਤ ਸਿੰਘ ਮਾਨ ਦੀ, ਤਾਂ ਜਿਨ੍ਹਾਂ ਨੇ ਮੂਸੇਵਾਲਾ ਦੇ ਪਿਤਾ ਨੂੰ ਪਲਟੀਬਾਜ਼ ਦੱਸਿਆ ਤੇ ਕਾਂਗਰਸ ਨੂੰ ਸਮਰਥਨ ਕਰਨ ਦੇ ਬਿਆਨ ਨੂੰ ਦੁਖਦਾਈ ਕਿਹਾ ਹੈ। ਇਹ ਰਿਪੋਰਟ।
ਮੈਂ ਉਦੋਂ ਦਾ ਕਾਂਗਰਸ ਪਾਰਟੀ ਨਾਲ, ਮੇਰੇ ਬੇਟੇ ਨੇ ਇਲੈਕਸ਼ਨ ਲੜੀ, ਕਾਂਗਰਸ ਪਾਰਟੀ ਨਾਲ ਲੜੀ। ਤਾਂ ਮੈਂ ਕੋਈ ਲੁਕਾਉਣਾ ਨਹੀਂ ਚਾਹੁੰਦਾ, ਕੋਈ ਮੈਂ ਡਬਲ ਮਾਈਂਡ ਨਹੀਂ ਹੈ, ਕੋਈ ਮੈਂ ਭੁਲੇਖੇ 'ਚ ਨਹੀਂ ਕਿਸੇ ਨੂੰ ਰੱਖਣਾ ਚਾਹੁੰਦਾ। ਮੈਂ ਸ਼ੁਰੂ ਤੋਂ ਇਹ ਗੱਲ ਕਹਿੰਦਾ, ਮੈਂ ਇੱਕ ਕਾਂਗਰਸੀ ਹਾਂ ਔਰ ਕਾਂਗਰਸ ਮੈਂ ਚੱਲ ਰਿਹਾ।
ਖੁਦ ਨੂੰ ਕਾਂਗਰਸੀ ਦੱਸਣ ਵਾਲੇ ਬਲਕੌਰ ਸਿੰਘ ਦੇ ਇਸ ਬਿਆਨ ਨੇ ਚੋਣਾਂ ਦਾ ਭਖਿਆ ਮਾਹੌਲ ਹੋਰ ਭਖਾ ਦਿੱਤਾ ਹੈ। ਥਾਂ ਸੀ ਬਰਨਾਲਾ ਤੇ ਮੌਕਾ ਸੀ ਸੰਗਰੂਰ ਤੋਂ ਕਾਂਗਰਸੀ ਉਮੀਦਵਾਰ ਸੁਖਪਾਲ ਖਹਿਰਾ ਦੀ ਜਨਸਭਾ ਦਾ, ਜਿਸ 'ਚ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਵੀ ਉਹਨਾਂ ਦੇ ਨਾਲ ਨਜ਼ਰ ਆਏ ਤੇ ਖੁਦ ਨੂੰ ਕਾਂਗਰਸੀ ਦੱਸ ਕੇ ਕਾਂਗਰਸ ਦਾ ਸਮਰਥਨ ਕਰਨ ਦੀ ਗੱਲ ਆਖ ਦਿੱਤੀ।
ਦੇਖੋ ਜੀ, ਮੈਂ ਸ਼ੁਰੂ ਤੋਂ 75 ਤੋਂ ਮੈਨੂੰ ਸੁਰਤ ਹੈ, ਵੋਟ ਪਾਉਣ ਲੱਗਿਆ ਸੀ ਬਚਪਨ ਤੋਂ। ਮੈਂ ਉਦੋਂ ਦਾ ਕਾਂਗਰਸ ਪਾਰਟੀ ਨਾਲ, ਮੇਰੇ ਬੇਟੇ ਨੇ ਇਲੈਕਸ਼ਨ ਲੜੀ, ਕਾਂਗਰਸ ਪਾਰਟੀ ਨਾਲ ਲੜੀ। ਤਾਂ ਮੈਂ ਕੋਈ ਲੁਕਾਉਣਾ ਨਹੀਂ ਚਾਹੁੰਦਾ, ਕੋਈ ਮੈਂ ਡਬਲ ਮਾਈਂਡ ਨਹੀਂ ਹੈ, ਕੋਈ ਮੈਂ ਭੁਲੇਖੇ 'ਚ ਨਹੀਂ ਕਿਸੇ ਨੂੰ ਰੱਖਣਾ ਚਾਹੁੰਦਾ। ਮੈਂ ਸ਼ੁਰੂ ਤੋਂ ਇਹ ਗੱਲ ਕਹਿੰਦਾ, ਮੈਂ ਇੱਕ ਕਾਂਗਰਸੀ ਹਾਂ ਔਰ ਕਾਂਗਰਸ ਮੈਂ ਚੱਲ।
ਬਲਕੌਰ ਸਿੰਘ ਦੇ ਇਸ ਬਿਆਨ ਤੇ ਸਿਮਰਨਜੀਤ ਸਿੰਘ ਮਾਨ ਨੇ ਇਤਰਾਜ਼ ਜਤਾਇਆ। ਉਹਨਾਂ ਨੂੰ ਪਲਟੀਬਾਜ਼ ਦੱਸ ਕੇ ਕਾਂਗਰਸ ਲਈ ਵੋਟਾਂ ਦੀ ਅਪੀਲ ਕਰਨ ਨੂੰ ਦੁਖਦਾਈ ਦੱਸਿਆ ਤੇ ਕਿਹਾ ਕਿ ਕਾਂਗਰਸ ਨੇ ਕਦੇ ਵੀ ਮੂਸੇਵਾਲਾ ਦਾ ਮੁੱਦਾ ਨਹੀਂ ਚੁੱਕਿਆ, ਜਦਕਿ ਉਹਨਾਂ ਨੇ ਸੰਸਦ 'ਚ ਮੂਸੇਵਾਲਾ ਦੇ ਕਤਲ ਦਾ ਮੁੱਦਾ ਚੁੱਕਿਆ।
ਪਰ ਦੁੱਖ ਬਹੁਤ ਹੈ ਕਿ ਇਹੋ ਜਿਹੀ ਸ਼ਖਸੀਅਤ ਜਿਹੜੀ ਕਾਂਗਰਸ ਨੇ ਸਿੱਖ ਉੱਤੇ ਜ਼ੁਲਮ ਕੀਤੇ ਹੋਣ, ਜਿਸ ਕਾਂਗਰਸ ਨੇ ਕਦੇ ਵੀ ਮੂਸੇਵਾਲ ਦਾ ਨਾਂ ਨਾ ਲਿਆ ਹੋਵੇ, ਪਾਰਲੀਮੈਂਟ ਦੇ ਵਿੱਚ ਨਾ ਬੋਲਿਆ ਹੋਵੇ, ਉਹਦੀ ਇਮਦਾਦ ਕਰ ਦੇਣੀ ਤੇ ਜਿਹੜੀ ਪਾਰਟੀ ਨੇ ਮੂਸੇਵਾਲ ਦਾ ਨਾਂ ਪਾਰਲੀਮੈਂਟ 'ਚ ਲੈ ਕੇ ਸਾਰੀ ਦੁਨੀਆ ਦੇ ਵਿੱਚ ਰੋਸ਼ਨ ਕਰਤਾ, ਉਹਦੇ ਖਿਲਾਫ ਬਿਆਨ ਦੇ ਦੇਣਾ ਕਿ ਕਾਂਗਰਸ ਨੂੰ ਵੋਟ।
ਸਵਾਲ ਮੂਸੇਵਾਲਾ ਵੱਲੋਂ ਕਾਂਗਰਸ ਦੀ ਟਿਕਟ ਤੇ ਚੋਣ ਲੜਨ ਨੂੰ ਲੈ ਕੇ ਹੋਇਆ ਤਾਂ ਸਿਮਰਨਜੀਤ ਸਿੰਘ ਮਾਨ ਨੇ ਬੇਬਾਕ ਜਵਾਬ ਦਿੱਤਾ ਤੇ ਮੂਸੇਵਾਲਾ ਵੱਲੋਂ ਫਰਜ਼ੀ ਚੋਣ ਲੜਨ ਦਾ ਦਾਅਵਾ ਕਰ ਦਿੱਤਾ। ਇੰਨਾ ਹੀ ਨਹੀਂ, ਐਮਪੀ ਮਾਨ ਨੇ ਮੂਸੇਵਾਲਾ ਦੀਆਂ ਦੋਹਾਂ ਬਾਹਾਂ ਤੇ ਬਣੇ ਟੈਟੂ ਦਾ ਵੀ ਜ਼ਿਕਰ ਕੀਤਾ।
ਸ਼ਕਲ ਤੋਂ ਮੇਰੀ ਤੜਕੇ ਵੇਖ ਲੈਂਦੇ ਬਾਪੂ ਕਿਸੇ ਮੁਸੀਬਤ ਦੇ ਵਿੱਚ ਹੈ। ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਮੈਂ ਕੀ ਚਾਹੁੰਦਾ, ਉਹਨਾਂ ਨੂੰ ਸਭ ਪਤਾ ਹੈ। ਗਲ ਤੱਕ ਭਰੇ ਹੋਏ ਹਾਂ ਅਸੀਂ ਸਾਰੇ, ਪਰੰਤੂ ਸਬਰ ਹੈ, ਸਾਡੀ ਕੋਈ ਪੇਸ਼ ਨਹੀਂ ਜਾ ਰਹੀ। ਜਿੰਨਾ ਧੱਕਾ ਸਾਡੇ ਨਾਲ ਇਹ ਗੌਰਮੈਂਟ ਨੇ ਕੀਤਾ ਹੈ, ਸਾਡੀ ਜਾਇਜ਼ ਗੱਲ ਵੀ ਨਹੀਂ ਸੁਣੀ ਗਈ। ਹੁਣ ਤੁਸੀਂ ਦੱਸੋ, ਸਵਾ ਸਾਲ ਹੋ ਗਿਆ ਲਾਰੈਂਸ ਦੀ ਵੀਡੀਓ ਨੂੰ, ਕੀ ਇਹਨਾਂ ਦੀ ਸਰਕਾਰ ਹੈ? ਬੰਦਾ ਤਾਂ ਉਹ ਕੈਨੇਡਾ ਵੀ ਚਲਾ ਗਿਆ ਜਿਹਨੇ ਵੀਡੀਓ ਬਣਾਈ ਹੈ। ਮੈਂ ਤਾਂ ਇੰਸਪੈਕਟਰ ਦਾ ਨਾਮ ਤੱਕ ਦੱਸ ਸਕਦਾ, ਮੈਨੂੰ ਇੱਕ ਸਧਾਰਨ ਵਿਅਕਤੀ ਨੂੰ ਸਾਰਾ ਕੁਝ ਪਤਾ ਹੈ, ਸਰਕਾਰ ਦੀ ਸਿੱਟ ਨੂੰ ਪਤਾ ਨਹੀਂ ਲੱਗਦਾ। ਬਠਿੰਡਾ ਜੇਲ੍ਹ ਦੇ ਵਿੱਚ ਸੁਖਦੇਵ ਸਿੰਘ ਰਾਜਪੂਤ ਨੂੰ ਮਾਰਨ ਦੀ ਯੋਜਨਾ ਬਣਾਈ ਜਾ ਰਹੀ ਹੈ।
ਮਾਨਸਾ ਤੋਂ ਵਿਧਾਨ ਸਭਾ ਚੋਣ ਹਾਰਨ ਤੋਂ ਬਾਅਦ ਮੂਸੇਵਾਲਾ ਵੱਲੋਂ ਸਿਮਰਨਜੀਤ ਸਿੰਘ ਮਾਨ ਨੂੰ ਸੰਗਰੂਰ ਜ਼ਿਮਨੀ ਚੋਣ 'ਚ ਸਮਰਥਨ ਦੇਣ ਦੀਆਂ ਚਰਚਾਵਾਂ ਸਨ, ਪਰ ਹੁਣ ਉਸ ਦੇ ਪਿਤਾ ਬਲਕੌਰ ਸਿੰਘ ਕਾਂਗਰਸ ਲਈ ਸਮਰਥਨ ਜੁਟਾ ਰਹੇ ਨੇ ਤੇ ਇਸ ਦਾ ਲੋਕਾਂ ਤੇ ਕਿੰਨਾ ਕੁ ਪ੍ਰਭਾਵ ਪਵੇਗਾ, ਇਹ ਤਾਂ 4 ਜੂਨ ਨੂੰ ਸਾਫ਼ ਹੋ ਜਾਵੇਗਾ।